ਸੱਚ ਇਹ ਵੇ ਕਿ ਭਗਤ ਧੰਨਾ ਜੀ ਬੜੇ ਅਕੀਦੇ ਵਾਲੇ ਆ। ਇਹ ਗੋਪਾਲ ਤੇਰਾ ਆਰਤਾ ਸ਼ਬਦ ਸੁਣ ਕੇ ਕਿਤੇ ਨਾ ਪੁਰਨਾ ਬਣਾਈਏ ਵੀ ਉਹਨਾਂ ਤਾਂ ਨਿਗੁਣੀਆਂ ਚੀਜ਼ਾਂ ਮੰਗ ਲਈਆਂ। ਯਾਦ ਰੱਖਿਓ, ਭਗਤ ਆਪਣੇ ਪੈਰਾਂ 'ਚ ਪਾਉਣ ਵਾਲੀ ਜੁੱਤੀ ਲਈ ਵੀ ਰੱਬ ਦਾ ਮੁਥਾਜ ਹੁੰਦਾ ਹੈ। ਜਿਹੜੇ ਅਮੀਰ ਬੰਦੇ ਨੇ ਕਦੀ ਜੁੱਤੀ ਲਈ ਅਰਦਾਸ ਕਰਦੇ ਦੇਖੇ ਤੁਸੀਂ? ਕਦੀ ਕਿਸੇ ਕਿਹਾ ਮੈਨੂੰ ਚੱਪਲਾਂ ਦੇ ਦੀ? ਯਾਦ ਰੱਖਿਓ, ਅਰਬਾਂ ਹੀ ਮੰਗਦੇ ਹੁੰਦੇ ਨੇ। ਜਿਹੜਾ ਭਗਤ ਹੈ ਨਾ, ਉਹ ਨਿੱਕੀ ਤੋਂ ਨਿੱਕੀ ਚੀਜ਼ ਲਈ ਵੀ ਬੰਦੇ ਦਾ ਮੁਥਾਜ ਨਹੀਂ ਹੋਣਾ ਚਾਹੁੰਦਾ। ਉੱਥੇ ਸ਼ਬਦ ਭਗਤ ਜੀ ਨੇ ਵਰਤੇ, ਮੈਨੂੰ ਪੈਰਾਂ 'ਚ ਪਾਉਣ ਲਈ ਜੁੱਤੀ ਦੇ। ਪਰ ਆਹ ਦੇਖੋ ਅਕੀਦਾ ਕਿੰਨਾ ਉਹਨਾਂ ਦਾ, ਪਾਲਣਹਾਰਾ ਕਿਵੇਂ ਕਹੇ, ਰੇ ਚਿਤ ਚੇਤਸ ਕੀਨੀ ਦਇਆਲ ਦਮੋਦਰ ਬਿਬੈ ਨਾ ਜਾਣਸ ਕੋਈ, ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਈ। ਅਗਲੇ ਬਚਨ ਨੇ, ਜਨਨੀ ਕੇਰੇ ਉਦਰ ਉਦਕ ਮੈਂ, ਪਰਵਰਦਗਾਰ ਤੇ ਮੈਂ ਬੋਲ ਰਿਹਾ। ਜਨਨੀ ਕੇਰੇ, ਜਨਮ ਦੇਣ ਵਾਲੀ ਮਾਂ ਦੇ ਪੇਟ ਵਿੱਚ ਪਾਣੀ 'ਚ ਜੀਵ ਰਹਿੰਦਾ ਹੈ, ਪਾਣੀ ਦੇ ਬਲੈਡਰ 'ਚ ਪੁੱਠਾ ਲਟਕਿਆ। ਮਹਾਰਾਜ ਕਹਿੰਦੇ ਆ, ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦਵਾਰਾ, ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਪਰਵਰਦਗਾਰ ਉਹ ਅੱਗ ਵਿੱਚ ਵੀ ਰਿਜ਼ਕ ਦੇ ਰਿਹਾ। ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਮੇਰਾ ਪਰਵਰਦਗਾਰ, ਮੇਰੀ ਕੰਨ ਦੇ ਕੇ ਅਰਦਾਸ ਸੁਣ ਪਰਵਰਦਗਾਰ, ਤੂੰ ਉਹ ਹੈ ਜਿਹੜਾ ਮਾਂ ਦੇ ਪੇਟ ਦੀ ਅੱਗ ਵਿੱਚ ਵੀ ਜੀਵਾਂ ਨੂੰ ਰਿਜ਼ਕ ਪਿਆ ਦੇਣਾ ਹੈ, ਕਿਉਂਕਿ ਤੂੰ ਪਰਵਰਦਗਾਰ ਹੈ। ਦੂਸਰਾ ਬਚਨ, ਮੈਨੂੰ ਇੰਜ ਲੱਗਦਾ ਹੈ ਇਹ ਤਿੰਨ ਜਿਹੜੇ ਭਗਤ ਜੀ ਦੀਆਂ ਉਦਾਹਰਨਾਂ ਨੇ ਨਾ, ਇਹ ਸਾਡੇ ਤਾਰਕਿਕ ਮਨ ਨੂੰ ਮਸਲ ਕੇ ਰੱਖ ਦਿੰਦੀਆਂ ਨੇ। ਜਦੋਂ ਇਹ ਸ਼ਬਦ ਵਰਤਿਆ, ਮਾਂ ਦੇ ਪੇਟ 'ਚ ਰੱਬ ਅੱਗ 'ਚ ਜੀਵ ਨੂੰ ਰੋਜੀ ਦਿੰਦਾ, ਤੇ ਤਰਕ ਕਰਨ ਵਾਲੇ ਕਹਿ ਦੇਣਾ ਸੀ ਆਖਰ ਜੋ ਮਾਂ ਖਾਂਦੀ ਉਹੀ ਤਾਂ ਖਾਂਦਾ ਪਿਆ ਹੈ। ਤਾਂ ਲੋਜਿਕ ਹੀ ਨਾ, ਜੇ ਮਾਂ ਖੁਰਾਕ ਖਾਂਦੀ ਬੱਚਾ ਪਲ ਰਿਹਾ, ਜੇ ਮਾਂ ਬੱਚੇ ਤੋਂ ਵੱਖ ਹੋਵੇ ਫਿਰ ਅਸੀਂ ਮੰਨੀਏ ਵੀ ਵਾਕਈ ਪਰਵਰਦਗਾਰ ਹੈ। ਮੈਂ ਸਿਰਫ ਇੱਕ ਤਰਕ ਵਜੋਂ ਕਹਿ ਰਿਹਾ, ਮਾਂ ਦੇ ਉਦਰ ਚ ਕਹੇ ਜੋ ਮਾਂ ਖੁਰਾਕ ਖਾਂਦੀ ਉਹ ਬੱਚੇ ਨੂੰ ਮਿਲੇਗੀ, ਤੇ ਤਾਂ ਮੰਨੀਏ ਪਰਵਰਦਗਾਰ, ਜੇ ਮਾਂ ਵੱਖ ਹੋਵੇ ਤੇ ਰੋਜੀ ਦਾ। ਫਿਰ ਭਗਤ ਜੀ ਨੇ ਦੂਜੀ ਉਦਾਹਰਨ ਜਿਹੜੀ ਦਿੱਤੀ, ਉੱਥੇ ਮਾਂ ਤੇ ਸੰਤਾਨ ਇਕੱਠੇ ਨਹੀਂ। ਪਰਵਰਦਗਾਰ ਨੇ ਕੈਸੀ ਕਿਰਪਾ ਕੀਤੀ, ਕੱਛੂ ਕੁੰਮੀ ਪੰਛੀ ਦੀ ਤਰ੍ਹਾਂ ਆਂਡਿਆਂ ਉੱਤੇ ਕਦੀ ਨਹੀਂ ਬੈਠਦੀ, ਸਭ ਨੂੰ ਪਤਾ ਹੈ। ਆਂਡੇ ਬਰੇਤੇ ਵਿੱਚ ਦਿੰਦੀ ਏ, ਆਪ ਕੱਛੂ ਕੁੰਮੀ ਪਾਣੀ 'ਚ ਚਲੀ ਜਾਂਦੀ ਏ। ਗੁਰੂ ਗ੍ਰੰਥ ਸਾਹਿਬ ਮੁਤਾਬਕ ਸਭ ਤੋਂ ਜ਼ਿਆਦਾ ਧਿਆਨ ਦੀ ਪਰਪੱਕਤਾ ਜਿਹੜੀ ਪੋਜ਼ਿਟਿਵ ਰੂਪ ਵਿੱਚ ਮੰਨੀ ਏ, ਉਹ ਕੱਛੂ ਕੁੰਮੀ ਦੀ ਮੰਨੀ ਏ। ਹਾਲਾਂਕਿ ਬਗਲੇ ਦੇ ਧਿਆਨ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ 'ਚ ਹੈ, ਪਰ ਉਹਨੂੰ ਨੈਗੇਟਿਵ ਸੈਂਸ ਵਿੱਚ ਲਿਆ, ਉਹਨੂੰ ਪੋਜ਼ਿਟਿਵ ਨਹੀਂ ਲਿਆ। ਕੱਛੂ ਕੁੰਮੀ ਦੇ ਧਿਆਨ ਨੂੰ ਨੈਗੇਟਿਵ ਨਹੀਂ ਲਿਆ। ਭਾਈ ਗੁਰਦਾਸ ਸਾਹਿਬ ਨੇ ਕਿਤੇ ਨਹੀਂ ਕਿਹਾ ਕਿ ਸਿੱਖਾਂ ਇਸ ਤਰ੍ਹਾਂ ਧਿਆਨ ਧਰੀ ਜਿਵੇਂ ਬਗਲਾ ਧਰਦਾ। ਹਾਲਾਂਕਿ ਬਗਲੇ ਦਾ ਧਿਆਨ ਇਕਾਗਰਤਾ ਮੰਨੀ ਹੋਈ। ਕਮਾਲ ਦੀ ਗੱਲ, ਬਗਲੇ ਦੀ ਉਦਾਹਰਨ ਕਿਤੇ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਧਿਆਨ ਦੀ ਪੋਜ਼ਿਟਿਵਿਟੀ ਜਾਂ ਧਿਆਨ ਨੂੰ ਰੱਬ ਨਾਲ ਜੋੜਨ ਵਾਲੇ ਪਾਸੇ ਕਿਤੇ ਵੀ ਬਗਲੇ ਦੀ ਉਦਾਹਰਨ ਨਹੀਂ ਲਈ। ਮੇਰਾ ਖਿਆਲ ਸਾਨੂੰ ਉਦਾਹਰਨਾਂ ਤੋਂ, ਪ੍ਰਤੀਕਾਂ ਤੋਂ, ਜਿਹੜੇ ਬਿੰਬ ਨੇ ਇਹਨਾਂ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ।
ਹੁਣ ਪਿਆਰਿਓ, ਜਦੋਂ ਕੋਈ ਚਲਾਣਾ ਕਰਦਾ ਨਾ ਪ੍ਰਾਣੀ, ਇਹ ਮੇਰਾ ਪ੍ਰਕਰਨ ਨਹੀਂ, ਬੜੀ ਵਾਰੀ ਸੁਣਿਆ ਵੀ ਗੁਰਮੁਖ ਪਿਆਰਾ ਬੰਦਗੀ ਸਿਮਰਨ ਕਰਦਾ ਕਿਹਾ ਤੇ ਉਹ ਨਾਲ ਹੀ ਸ਼ੁਰੂ ਕਰ ਦੇਣਗੇ, ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ। ਘੱਟੋ ਘੱਟ ਇਹ ਤਾਂ ਮੰਨੋ ਬਗਲਾ ਪ੍ਰਤੀਕ ਕਾਹਦਾ ਹੈ? ਬਗਲਾ ਕਾਹਦਾ ਪ੍ਰਤੀਕ ਹੈ? ਬਗਲਾ ਪ੍ਰਤੀਕ ਹੈ ਕਪਟ ਦਾ, ਬਗਲਾ ਪ੍ਰਤੀਕ ਹੈ ਅੰਦਰ ਮੈਲੇ ਧਿਆਨ ਦਾ, ਬਗਲਾ ਪ੍ਰਤੀਕ ਹੈ ਕਿ ਸਿਰ ਪਖੰਡ ਦਾ। ਜਦੋਂ ਅਸੀਂ ਕਿਸੇ ਗੁਰਮੁਖ ਲਈ ਇਹ ਸ਼ਬਦ ਪੜ੍ਹਦੇ ਹਾਂ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪੈ, ਚੇਤੇ ਰੱਖਿਓ ਗੁਰਮੁਖ ਕਲੋਲਾ ਨਹੀਂ ਕਰਦਾ, ਉਹ ਰੱਬ ਦੀ ਬੰਦਗੀ ਵੀ ਜੁੜਿਆ ਹੁੰਦਾ ਹੈ। ਇਹ ਜਿਹੜਾ ਸ਼ਲੋਕ, ਇਹਦਾ ਅਰਥ, ਇਹਦਾ ਮਤਲਬ ਇਹ ਨਹੀਂ ਕਿ ਪੜ੍ਹਨਾ ਨਹੀਂ ਚਾਹੀਦਾ। ਮੈਂ ਕਹਿੰਦਾ ਵੇਲਾ ਦੇਖੋ ਕਿੱਥੇ ਢੁੱਕ ਰਿਹਾ। ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪੈ, ਬਾਝ ਪੈ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਗੁਰਮੁਖੋ, ਬੰਦਗੀ ਕਰਨ ਵਾਲੇ ਨੂੰ ਤੇ ਮੌਤ ਦਾ ਕਦੀ ਚੇਤਾ ਭੁੱਲਦਾ ਹੀ ਨਹੀਂ। ਇਹ ਜਿਹੜਾ ਬਗਲਾ ਪ੍ਰਤੀਕ ਹੈ ਮਨਮੁਖਤਾਈ ਦਾ ਹੈ, ਪਖੰਡ ਦਾ ਹੈ, ਪਰਪੰਚ ਦਾ। ਮੈਂ ਫਿਰ ਵਿਸ਼ੇ ਵਿੱਚ ਰਹਾ ਕਿ ਗੁਰੂ ਗ੍ਰੰਥ ਸਾਹਿਬ ਜਾਂ ਭਾਈ ਸਾਹਿਬ ਨੇ ਜਦੋਂ ਧਿਆਨ ਦਾ ਜ਼ਿਕਰ ਕੀਤਾ, ਉਹਨਾਂ ਨੇ ਇੱਕ ਤੁਕ ਵਰਤੀ, ਕੱਛੂ ਆਂਡਾ ਧਿਆਨ ਤਾਂ ਕਰ ਪਰਪੱਕ ਨਦੀ ਵਿੱਚ ਆਣਾ। ਉਹਨਾਂ ਨੇ ਬਿਲਕੁਲ ਨਹੀਂ ਕਿਹਾ ਬਗਲੇ ਵਰਗਾ ਧਿਆਨ ਟਿਕਾ। ਮੈਂ ਫਿਰ ਵਿਸ਼ੇ ਤੋਂ ਦੂਰ ਨਹੀਂ ਨਿਕਲਾਂਗਾ। ਪਰਵਰਦਗਾਰ ਕੱਛੂ ਕੁੰਮੀ ਆਂਡੇ ਕਦੀ ਆਲਣਾ ਨਹੀਂ ਉਹਦਾ, ਬਰੇਤੇ 'ਚ ਆਂਡੇ ਦਿੰਦੀ ਏ ਬਾਹਰ, ਆਪ ਪਾਣੀ ਚਲੀ ਜਾਂਦੀ ਹੈ। ਹੁਣ ਆਂਡੇ 'ਚ ਬੱਚੇ ਦੇ ਸਰੀਰ ਦਾ ਵਿਕਾਸ ਹੋਣਾ, ਇਹ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੇ। ਬੱਚਾ ਇਨਸਾਨ ਦਾ ਮਾਂ ਦੇ ਪੇਟ 'ਚ, ਪਰ ਕੱਛੂ ਕੁੰਮੀ ਦੇ ਪੇਟ ਵੀ ਤਾਂ ਉਹਦਾ ਬੱਚਾ ਨਹੀਂ ਨਾ, ਉਹ ਵੱਖਰੀ, ਆਂਡਾ ਵੱਖਰਾ। ਭਗਤ ਜੀ ਦੀ ਉਡਾਰੀ ਦੇਖੋ, ਉਹ ਇਸ ਤਰਕ ਨੂੰ ਵੱਢ ਕੇ ਰੱਖ ਗਏ। ਜੇ ਕੋਈ ਬੰਦਾ ਕਹੇ ਵੀ ਮਾਂ ਰਿਜ਼ਕ ਖਾਂਦੀ ਏ ਤਾਂ ਬੱਚੇ ਨੂੰ ਪਹੁੰਚਦਾ ਹੈ, ਕੱਛੂ ਕੁੰਮੀ ਤਾਂ ਆਂਡੇ ਦੇ ਨੇੜੇ ਵੀ ਨਹੀਂ ਆਈ। ਆਂਡਾ ਦੇ ਦਿੱਤਾ, ਸਿਰਫ ਕੱਛੂ ਕੁੰਮੀ ਆਂਡੇ ਦਾ ਧਿਆਨ ਟਿਕਾਉਂਦੀ ਹੈ, ਇਕਾਗਰਤਾ ਨਾਲ ਆਪਣੇ ਬੱਚੇ ਦਾ ਚਿੰਤਨ ਕਰਦੀ ਹੈ। ਜਿਉਂ-ਜਿਉਂ ਇਕਾਗਰਤਾ ਨਾਲ ਧਿਆਨ ਟਿਕਾਉਂਦੀ ਹੈ ਗੁਰਮੁਖੋ, ਤਿਉਂ-ਤਿਉਂ ਉਸ ਬੱਚੇ ਦੇ ਸਰੀਰ ਦੇ ਅੰਗ ਬਣਦੇ ਨੇ, ਬਣਤਰ ਬਣਦੀ ਏ, ਤਿਉਂ-ਤਿਉਂ ਉਹਦੇ ਅੰਦਰ ਐਨਰਜੀ ਹੋਰ ਪੈਦਾ ਹੁੰਦੀ ਏ। ਭਗਤ ਧੰਨਾ ਜੀ ਕਹਿੰਦੇ ਨੇ, ਉਹ ਭਲਿਆ, ਉਹ ਪਰਵਰਦਗਾਰ ਐਸਾ ਹੈ, ਜੇ ਕੱਛੂ ਕੁੰਮੀ ਦਾ ਆਂਡਾ ਬਾਹਰ ਹੈ, ਮਾਂ ਆਂਡਾ ਦੇਣ ਵਾਲੀ ਪਾਣੀ ਵਿੱਚ ਹੈ, ਪਰਮਾਤਮਾ ਤਾਂ ਉਹਦੇ ਆਂਡੇ ਵਿੱਚ ਪਲਦੇ ਹੋਏ ਬੱਚੇ ਨੂੰ ਵੀ ਰਿਜ਼ਕ ਦੇਈ ਜਾਂਦਾ ਹੈ, ਐਨਰਜੀ ਤਾਂ ਉਹਨੂੰ ਵੀ ਦੇ ਰਿਹਾ ਹੈ। ਪਹਿਲੀਆਂ ਤੁਕਾਂ ਸਨ, ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਅਗਲੀਆਂ ਤੁਕਾਂ ਨੇ, ਕੁੰਮੀ ਜਲ ਮੈਂ ਤਨ ਤਿਸ ਬਾਹਰ, ਰਾਗ ਆਸਾ। ਕੱਛੂ ਕੁੰਮੀ ਪਾਣੀ ਚ, ਤਨ ਦਾ ਅਰਥ ਉਹਦੇ ਆਂਡੇ ਬਾਹਰ ਨੇ। ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਨਾ ਤਾਂ ਖੰਭ ਨੇ ਉੱਡ ਕੇ ਚਲੇ ਜਾਣ ਕਿਤੇ। ਖੀਰ ਦਾ ਅਰਥ, ਇੱਕ ਇਨਸਾਨੀ ਮਾਂ ਦੁੱਧ ਪੀਏ, ਉਹਦੇ ਉਦਰ ਚ ਬੱਚੇ ਨੂੰ ਖੂਨ ਨਾਲ ਹੀ ਤਾਕਤ ਮਿਲਦੀ ਏ। ਕਹਿਣ ਲੱਗੇ ਕੱਛੂ ਕੁੰਮੀ ਤਾਂ ਦੁੱਧ ਵੀ ਕੋਈ ਨਹੀਂ ਪੀਂਦੀ ਪਈ, ਨਾ ਉਹਦੇ ਬੱਚੇ ਨੂੰ ਕੋਈ ਖੀਰ ਦਰਦ ਕੋਈ ਦੁੱਧ ਦੇ ਰਿਹਾ। ਕੁੰਮੀ ਜਲ ਮੈਂ ਤਨ ਤਿਸ ਬਾਹਰ ਪੰਖ ਖੀਰ ਤੇ ਨਾਹੀ, ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਮੇਰੇ ਮਨਾ ਤੂੰ ਸਮਝ, ਜੇ ਮਾਂ ਦੀ ਦੂਰੀ ਬਣ ਜਾਏ ਤੇ ਰਿਜ਼ਕ ਪਰਮਾਤਮਾ ਫਿਰ ਵੀ ਦਿੰਦਾ। ਪਰ ਇਨਸਾਨ ਨੇ ਫਿਰ ਕਹਿਣਾ ਸੀ, ਲਓ ਜੀ ਆਖਰ ਧਿਆਨ ਨਹੀਂ ਤਾਂ ਐਨਰਜੀ ਮਿਲ ਰਹੀ ਹੈ ਨਾ, ਕਿਉਂਕਿ ਜਦੋਂ ਬੰਦਾ ਮੈਂ ਨਾ ਮਾਨੂੰ। ਅਗਲੀ ਜਿਹੜੀ ਉਦਾਹਰਨ ਦਿੱਤੀ ਉਹਨਾਂ ਸਿਰੇ ਲਾ ਦਿੱਤੀ ਗੱਲ। ਕਹਿਣ ਲੱਗੇ ਕੱਛੂ ਕੁੰਮੀ ਦੇ ਧਿਆਨ ਰਾਹੀਂ ਬੱਚਾ ਪਲਦਾ, ਪਰ ਸੱਚ ਇਹ ਵੇ ਪੱਥਰ ਵਿੱਚ ਕੀੜਾ ਪਿਆ ਹੈ, ਪੱਥਰ ਚਾਰ ਚੁਫੇਰਿਓ ਬੰਦ ਹੈ, ਉਹਨੂੰ ਤਾਂ ਧਿਆਨ ਦੇਣ ਵਾਲੀ ਮਾਂ ਵੀ ਕੋਈ ਨਹੀਂ। ਪਾਖਨ ਕੀਟ ਗੁਪਤ ਹੋਏ ਰਹਿਤਾ ਤਾਂਚੋ ਮਾਰਗ ਨਾਹੀ। ਪੱਥਰ ਦਾ ਕੀੜਾ ਸੱਚਮੁੱਚ ਪੱਥਰ ਵਿੱਚ ਗੁਪਤ ਹੈ, ਕੋਈ ਮਾਰਗ ਕੋਈ ਰਸਤਾ ਵੀ ਨਹੀਂ। ਭਗਤ ਧੰਨਾ ਜੀ ਕਹਿੰਦੇ ਨੇ ਪਰਵਰਦਗਾਰ ਪੱਥਰ ਵਿੱਚ ਪਲਦੇ ਹੋਏ ਕੀੜਿਆਂ ਨੂੰ ਵੀ ਰਿਜ਼ਕ ਪਿਆ ਦਿੰਦਾ ਹੈ, ਕਿਉਂਕਿ ਉਹਦਾ ਵਰਗਾ ਪਾਲਣਹਾਰ ਕੋਈ ਹੋਰ ਨਹੀਂ। ਪਾਖਨ ਕੀਟ ਗੁਪਤ ਹੋਏ ਰਹਿਤਾ ਤਾਂਚੋ ਮਾਰਗ ਨਾਹੀ, ਕਹੇ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਮੇਰੇ ਮਨਾ ਤੂੰ ਡੋਲ ਨਾ, ਉਹ ਮਾਂ ਦੇ ਉਦਰ ਚ ਪਾਲਦਾ ਹੈ। ਸੱਚ ਇਹ ਉਹ ਕੱਚੀ ਕੁੰਮੀ ਦੇ ਬੱਚੇ ਪਾਲਦਾ ਹੈ, ਉਹ ਤਾਂ ਪੱਥਰ ਦੇ ਕੀੜਿਆਂ ਨੂੰ ਹੀ ਪਾਲਦਾ ਹੈ। ਕਹਿੰਦੇ ਨੇ ਰਾਜੇ ਨੇ ਕਿਲਾ ਬਣਾਇਆ ਬਹੁਤ ਸੋਹਣਾ, ਕਈ ਸਾਲ ਲੱਗੇ ਕਿਲਾ ਬਣਾਉਂਦਿਆਂ, ਪੱਥਰ ਚਿਣ ਚਿਣ ਕੇ ਘੜ ਘੜ ਕੇ ਕਿਲਾ ਬਣਾਇਆ। ਤੇ ਉਹਦਾ ਮੁਰਸ਼ਿਦ, ਉਹਦਾ ਗੁਰੂ ਉਹਨੂੰ ਕਿਲੇ ਵਿੱਚ ਲਿਆ ਚਰਨ ਪਵਾਉਣ ਵਾਸਤੇ। ਤੇ ਜਦੋਂ ਉਹਨੇ ਦੇਖਿਆ, ਪੁੱਛਿਆ ਕਿੰਨਾ ਸਮਾਂ ਲੱਗਾ, ਦੱਸ ਦਿੱਤਾ ਇੰਨੇ ਸਾਲ ਲੱਗੇ, ਇੰਨਾ ਪੈਸਾ ਲੱਗਾ। ਤੇ ਨਾਲ ਸ਼ਬਦ ਵਰਤ ਕੇ ਕਹਿੰਦਾ ਜੇ ਮੈਂ ਕਿਲਾ ਨਾ ਬਣਾਉਂਦਾ ਇੰਨੇ ਸਾਲ ਮਜ਼ਦੂਰਾਂ ਨੂੰ ਰੋਟੀ ਨਹੀਂ ਸੀ ਮਿਲਣੀ। ਮੈਂ ਕਿਲਾ ਬਣਾਇਆ, ਪੱਥਰ ਲਾਉਣ ਵਾਲਿਆਂ ਨੇ ਮਜ਼ਦੂਰੀ ਕੀਤੀ, ਉਹਨਾਂ ਦੇ ਕਈ ਸਾਲ ਰਿਜ਼ਕ ਚੱਲਿਆ। ਉਹਦਾ ਮੁਰਸ਼ਿਦ ਉੱਤੇ ਰੁਕ ਗਿਆ। ਉਹਨੇ ਕਿਹਾ ਪੱਥਰ ਬਚ ਗਿਆ ਜ਼ਮੀਨ, ਇਹ ਲਾਇਆ ਨਹੀਂ ਕੰਮ, ਤੇ ਕਹਿੰਦਾ ਬਚ ਗਏ। ਕਿਹਾ ਜਾਂਦਾ ਉਹਨੇ ਕਿਹਾ ਪੱਥਰ ਤੋੜੋਗੇ? ਭਾਰੇ ਹਥੌੜੇ ਨਾਲ ਜੋ ਪੱਥਰ ਤੋੜਿਆ, ਟੁੱਟਣ ਦੇ ਆਸਾਰ ਉਹਦੇ ਵਿੱਚੋਂ ਕੀੜਾ ਨਿਕਲਿਆ ਜਿਹੜਾ ਪੱਥਰ ਦੇ ਵਿੱਚ ਖਾ ਰਿਹਾ ਸੀ। ਉਹਨਾਂ ਬਾਂਹ ਪਕੜ ਕੇ ਕਿਹਾ ਉਹ ਪੱਥਰ ਲਾਉਣ ਵਾਲਿਆਂ ਨੂੰ ਤੇ ਤੂੰ ਰੋਟੀ ਦੇਣਾ, ਜਿਹੜਾ ਪੱਥਰ ਵਿੱਚ ਬੈਠਾ ਉਹਨੂੰ ਕਿਹੜਾ ਰੋਟੀ ਦੇ ਰਿਹਾ ਸੀ? ਤੂੰ ਤਾਂ ਪੱਥਰ ਲਾਉਣ ਵਾਲਿਆਂ ਨੂੰ ਦਿਹਾੜੀ ਦਿੱਤੀ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੈਂ ਉਹਦੇ ਅੱਗੇ ਅਰਦਾਸ ਕਰਨ ਲੱਗਾ, ਕੰਨ ਦੇ ਕੇ ਮੇਰੀ ਬੇਨਤੀ ਸੁਣ, ਤੂੰ ਪਰਵਰਦਗਾਰ ਹੈ, ਹੱਕਾਂ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ, ਤੂੰ ਸਭ ਨੂੰ ਰਿਜ਼ਕ ਦੇਣਾ। ਸੱਚ ਇਹ ਵੇ ਜੜ ਚੇਤਨ ਸਭ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਕਿ ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀ ਮਨ ਗਾਰੈ, ਪਸ਼ ਪਸ਼ੂ ਨਗ ਨਾਗੜ ਰਾਧਵ ਸਰਬ ਸਮੈ ਸਭ ਕੋ ਪ੍ਰਤਪਾਰੈ, ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ, ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ।
ਕਿੰਨੇ ਗੁਨਾਹ ਦੇਖਦਾ ਹੈ। ਸੱਚੀ ਗੱਲ, ਆਪਣੇ ਫੁਰਨਿਆਂ ਵੱਲ ਦੇਖੀਏ ਤੇ ਰੋਟੀ ਇੱਕ ਦਿਨ ਵੀ ਨਸੀਬ ਨਹੀਂ ਹੋਣੀ ਚਾਹੀਦੀ ਧਰਮ ਦੀ ਵਿਆਖਿਆ ਮੁਤਾਬਕ। ਪਰ ਇੰਨਾ ਪਾਲਣਹਾਰ ਹੈ, ਅਕਿਰਤ ਘਣਾ ਨੂੰ ਪਾਲਦਾ ਪਰਵਰਦਗਾਰ ਹੈ ਨਾ, ਉਹ ਗੁਣ ਔਗਣ ਦੇਖ ਕੇ ਨਹੀਂ ਪਾਲ ਰਿਹਾ। ਇਹ ਉਹਦਾ ਸੁਤੇ ਸੁਭਾਅ ਹੈ, ਉਹ ਕਰਤੇ ਤੋਂ ਪਹਿਲਾਂ ਦਾਤਾ ਹੈ। ਮਹਾਰਾਜ ਕਹਿੰਦੇ ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ। ਮੈਂ ਫਿਰ ਬੇਨਤੀ ਕਰਾਂਗਾ, ਇਸ ਫਾਰਸੀ ਦੇ ਸ਼ਬਦ ਵਿੱਚ ਪਹਿਲੀਆਂ ਦੋ ਤੁਕਾਂ ਵਿੱਚ ਸਿਰਫ ਪਰਮਾਤਮਾ ਦੀ ਸਿਫਤ ਤੇ ਅਰਦਾਸ ਹੈ। ਤਾਂ ਅਰਦਾਸ ਤੇ ਸਿਫਤ ਦੋਨੋਂ ਇਕੱਠੇ ਆ। ਜਿਵੇਂ ਤੁਸੀਂ ਧਨਾਸਰੀ ਰਾਗ 'ਚ ਪੜ੍ਹਦੇ ਹੋ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਬਸ ਆਹੀ ਉਹਦੀ ਵਿਆਖਿਆ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਿਕ ਤੁਮਰੇ ਧਾਰੇ। ਨਿਮਖ ਨਿਮਖ ਉਹ ਪ੍ਰਤਪਾਲਨਾ ਕਰਦਾ ਪਿਆ ਹੈ। ਮਹਾਰਾਜ ਕਹਿ ਰਹੇ ਨੇ, ਯਕ ਅਰਜ਼ ਗੁਪਤਮ ਪੇਸ਼ ਤੋ ਦਰ ਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਹੁਣ ਅਗਲੀਆਂ ਦੋ ਤੁਕਾਂ ਜਿਹੜੀਆਂ ਨੇ ਉਹ ਰਹਾਉ ਦੇ ਬਚਨ ਨੇ, ਧਿਆਨ ਦਿਆ ਜੇ ਥੋੜਾ ਜਿਹਾ। ਉਹ ਬਚਨ ਨੇ ਦੁਨੀਆ ਮੁਕਾਮੇ ਫਾਨੀ, ਇਹ ਇੱਥੇ ਪਹਿਲੀ ਤੁਕ ਸੰਪੂਰਨ ਹੈ। ਦੁਨੀਆ ਦਾ ਲਫ਼ਜ਼ ਭਾਵੇਂ ਅਸੀਂ ਸੰਸਾਰ ਕਰਨੇ ਆ, ਜਗਤ ਕਰਨੇ ਆ, ਮੁਕਾਮ ਦਾ ਅਰਥ ਹੈ ਟਿਕਾਣਾ ਤੇ ਫਾਨੀ ਦਾ ਅਰਥ ਇਹਨੇ ਨਾਸ਼ ਹੋ ਜਾਣਾ। ਧਿਆਨ ਨਾਲ ਸੁਣੋ, ਜਿਸ ਦੁਨੀਆ 'ਚ ਮੈਂ ਤੁਸੀਂ ਰਹਿ ਰਹੇ ਹਾਂ, ਸੱਚ ਇਹ ਵੇ ਇਸ ਧਰਤੀ ਨੇ ਇੱਕ ਦਿਨ ਫਨਾ ਹੋਣਾ ਹੈ। ਜਿਹਨੂੰ ਮੈਂ ਤੁਸੀਂ ਆਪਣਾ ਘਰ ਟਿਕਾਣਾ ਕਹਿੰਦੇ ਪਏ ਹਾਂ, ਹਕੀਕਤ ਵਿੱਚ ਹਰ ਟਿਕਾਣਾ ਜਿਹੜਾ ਇੱਕ ਦਿਨ ਬਿਨਸ ਜਾਏਗਾ। ਦੁਨੀਆ ਮੁਕਾਮੇ ਫਾਨੀ, ਤਹਿਕੀਕ ਦਿਲ ਦਾਨੀ। ਥੋੜੀ ਇਕਾਗਰਤਾ ਫਿਰ ਬਖਸ਼ੋ ਗੁਰਮੁਖੋ। ਤਹਿਕੀਕ ਦਾ ਅਰਥ ਤਹਿਕੀਕਾਤ ਕਰ, ਪੜਚੋਲ ਲੈ, ਸੱਚ ਜਾਣ। ਤਹਿਕੀਕ ਦਿਲ ਦਾਨੀ, ਦਾਨੀ ਦਾ ਅਰਥ ਹੈ ਜਾਣ, ਸਿਆਣਾ ਬੰਦਾ। ਕਹਿੰਦੇ ਨੇ ਉਹ ਮੇਰੇ ਦਿਲਾਂ ਇਸ ਗੱਲ ਨੂੰ ਸੱਚ ਕਰਕੇ ਜਾਣ, ਮੈਂ ਤੈਨੂੰ ਐਵੇਂ ਨਹੀਂ ਕਹਿ ਰਿਹਾ, ਇਹ ਜਿਸ ਦੁਨੀਆ 'ਚ ਤੂੰ ਰਹਿਣਾ ਪਿਆ ਸੱਚਮੁੱਚ ਇਹ ਦੁਨੀਆ ਦੇ ਟੁਕੜੇ ਨੇ ਇੱਕ ਦਿਨ ਬਣ ਜਾਣਾ। ਉਂਝ ਵੈਸੇ ਦੁਨੀਆ ਦੇ ਅਰਥ ਮੈਂ ਕੀਤੇ ਜਗਤ। ਇੱਕ ਵਿਦਵਾਨ ਨੇ ਦੁਨੀਆ ਦਾ ਅਰਥ ਵੱਖਰਾ ਕੀਤਾ, ਸੰਸਾਰ ਦਾ ਵੱਖਰਾ ਕੀਤਾ। ਉਹ ਸੰਸਾਰ ਦਾ ਅਰਥ ਦੁਨੀਆ ਨਹੀਂ ਕਰਦਾ, ਉਹ ਕਹਿੰਦਾ ਸੰਸਾਰ ਦਾ ਅਰਥ ਹੈ ਜਿਹੜਾ ਚੱਕਰ ਲਾ ਰਿਹਾ ਹੈ। ਸੰਸਾਰ ਦਾ ਅਰਥ ਪਰਕਰਮਾ ਹੀ, ਨਾਸ਼ਵਾਨਤਾ ਨਹੀਂ। ਸੰਸਾਰ ਲਫ਼ਜ਼ ਦੀ ਤੁਸੀਂ ਗਹਿਰਾਈ 'ਚ ਜਾਓਗੇ, ਇਹਦਾ ਅਰਥ ਹੈ ਜਿਹੜਾ ਘੁੰਮ ਰਿਹਾ ਹੈ। ਤੇ ਇੱਕ ਵਾਰ ਮੈਂ ਅਰਜ਼ ਬੇਨਤੀ ਕੀਤੀ ਸੀ ਕਿ ਜਿਹੜੀ ਪਰਕਰਮਾ ਹੈ ਨਾ, ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ, ਭਾਵੇਂ ਮਨਮਤ ਲੋਕ ਕਹਿਣ ਲੱਗ ਪਏ ਆ, ਕਰਮ ਕਾਂਡ ਕਰਨ ਲੱਗ ਪਏ ਆ, ਜਾਗਰੂਕ ਜਿਹੜੇ ਸੋ ਕਾਲਡ ਜਾਗਰੂਕ, ਯਾਦ ਰੱਖੋ, ਪਰਕਰਮਾ ਜਿਸ ਦਿਨ ਦੁਨੀਆ 'ਚ ਖਤਮ ਹੋ ਗਈ, ਉਸ ਦਿਨ ਦੁਨੀਆ ਖਤਮ ਹੋ ਜਾਣੀ। ਪਰਕਰਮਾ ਜ਼ਿੰਦਗੀ ਹੈ ਜੀ। ਗੁਰੂ ਸਾਹਿਬ ਨੇ ਭਾਈ ਨੰਦ ਲਾਲ ਸਾਹਿਬ ਨੂੰ ਜਿਹੜੇ ਬਚਨ ਕਿਹਾ, ਉਹਦੇ ਵਿੱਚ ਕਿਹਾ ਕਿ ਸਿੱਖ ਸਵੇਰੇ ਉੱਠ ਕੇ ਜਦੋਂ ਗੁਰਦੁਆਰੇ ਆਵੇ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਤਿੰਨ ਪਰਕਰਮਾ ਕਰੇ। ਪ੍ਰਭਾਤ ਸਮੇਂ ਕਰਕੇ ਇਸ਼ਨਾਨ, ਤੀਨ ਪ੍ਰਦਖਨਾ ਕਰੈ ਸੁਜਾਨ। ਯਾਦ ਰੱਖੋ, ਜੇ ਪਰਕਰਮਾ ਨਾ ਹੁੰਦੀ, ਆ ਦਿਨ ਰਾਤ ਕੋਈ ਨਹੀਂ ਸਨ ਬਣਨੇ। ਧਰਤੀ ਪਰਕਰਮਾ ਹੈ ਨਾ ਜੀ। ਆ ਲਾਵਾਂ ਦੀਆਂ ਵੀ ਜਿਹੜੀਆਂ ਪਰਕਰਮਾ ਨੇ, ਇਹਦੇ ਬੜੇ ਗਹਿਰੇ ਅਸਰ ਅਰਥ ਨੇ। ਅਸੀਂ ਮਜ਼ਾਕ 'ਚ ਕਹਿ ਦਿੰਦੇ ਚਾਰ ਭਵਾਂਟਲੀਆਂ। ਚੇਤੇ ਰੱਖੋ, ਜਿਸ ਬੰਦੇ ਨੂੰ ਪਰਕਰਮਾ ਕਰਨ ਦੀ ਜਾਚ ਆ ਗਈ, ਉਹਦੀ ਜ਼ਿੰਦਗੀ ਵਿੱਚ ਆਤਮਿਕ ਖੇੜਾ ਜ਼ਰੂਰ ਆਵੇਗਾ। ਪਰਕਰਮਾ ਹੁੰਦੀ ਉੱਥੇ ਜਿੱਥੇ ਖਿੱਚ ਹੁੰਦੀ ਹੈ, ਜਿੱਥੇ ਖਿੱਚ ਨਹੀਂ ਉੱਥੇ ਪਰਕਰਮਾ ਕੀ ਹੈ। ਧਰਤੀ ਆਪਣੇ ਧੁਰੇ ਤੇ ਘੁੰਮਦੀ ਹੈ, ਪਰਕਰਮਾ ਕਰਦੀ। ਜੇ ਧਰਤੀ ਦੀ ਪਰਕਰਮਾ ਰੁਕ ਜਾਏ ਤੇ ਇੱਥੇ ਜ਼ਿੰਦਗੀ ਦਾ ਖਾਤਮਾ ਹੋ ਜਾਏਗਾ। ਗੁਰੂ ਗ੍ਰੰਥ ਸਾਹਿਬ ਤਾਂ ਸੂਰਜ ਚੰਦਰਮਾ ਦੀ ਪਰਕਰਮਾ ਦਾ ਜ਼ਿਕਰ ਕਰਦੇ ਆ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਪਿਆਰਿਓ, ਸੂਰਜ ਪਰਕਰਮਾ ਕਰ ਰਿਹਾ, ਧਰਤੀ ਪਰਕਰਮਾ ਕਰ ਰਹੀ ਹੈ, ਸਾਰੇ ਗ੍ਰਹਿ ਉਪਗ੍ਰਹਿ ਇਹ ਇੱਕ ਦੂਜੇ ਦੀ ਪਰਕਰਮਾ। ਇਹ ਸੂਰਜ ਕਿਸੇ ਵੱਡੇ ਸੂਰਜ ਦੀ ਪਰਕਰਮਾ ਕਰ ਰਿਹਾ, ਵੱਡਾ ਸੂਰਜ ਹੋਰ ਵੱਡੇ ਦੀ ਪਰਕਰਮਾ ਕਰ ਰਿਹਾ, ਤਾਂ ਸਾਇੰਸ ਨੇ ਸਿੱਧ ਕਰ ਦਿੱਤਾ। ਸੰਸਾਰ ਲਫ਼ਜ਼ ਤਾਂ ਕਿਹਾ ਜਾਂਦਾ ਕਿਉਂਕਿ ਚੱਕਰ ਵਿੱਚ ਘੁੰਮਦਾ ਪਿਆ ਹੈ, ਤਾਂ ਇਹਨੂੰ ਸੰਸਾਰ ਕਹਿੰਦੇ ਹਾਂ। ਅਗਲੇ ਸ਼ਬਦ ਨੇ ਦੁਨੀਆ, ਉਹਦੇ ਅਰਥ ਮੈਨੂੰ ਚੰਗੇ ਲੱਗੇ। ਵੈਸੇ ਕੋਸ਼ ਤੇ ਅਰਥ ਨਹੀਂ ਹੈਗੇ, ਕੋਸ਼ ਚ ਅਰਥ ਜਗਤ ਹੀ ਹੈ, ਸੰਸਾਰ ਹੀ ਹੈ। ਉਹਨੇ ਇਹਦਾ ਸੰਧੀ ਛੇਦ ਕਰ ਦਿੱਤਾ। ਉਹ ਕਹਿੰਦਾ, ਅਸੀਂ ਅਕਸਰ ਕਹਿੰਦੇ ਹਾਂ ਲੋਕ ਦਾਤਰੀ ਦੇ, ਸਾਡੇ ਪਿੰਡਾਂ 'ਚ ਕਹਿੰਦੇ ਸਨ ਜੀ, ਦਾਤਰੀ ਦੇ ਦੰਦੇ ਇੱਕ ਪਾਸੇ ਨੇ, ਦੁਨੀਆ ਦੇ ਦੋ ਪਾਸੇ ਨੇ। ਇਸ ਤਰ੍ਹਾਂ ਹੀ ਹੈ ਨਾ। ਉਹਨੇ ਦੁਨੀਆ ਦੇ ਅਰਥ ਕੀਤੇ, ਦੱਦੇ ਨੂੰ ਔਂਕੜ ਲੱਗੀ ਦੋ ਨਈਆ, ਨਈਆ ਦਾ ਅਰਥ ਹੈ ਬੇੜੀਆਂ। ਕਹਿੰਦੇ ਨੇ ਜਿਨ੍ਹਾਂ ਲੋਕਾਂ 'ਚ ਤੁਸੀਂ ਰਹਿੰਦੇ ਹੋ, ਇਹ ਦੋ ਬੇੜੀਆਂ ਸਵਾਰ ਦੇ, ਜਿਹੜੀ ਡੁੱਬਦੀ ਦਿਸੇ ਛੜੱਪਾ ਮਾਰ ਕੇ ਦੂਜੇ ਵਿੱਚ ਪੈਰ ਰੱਖ ਜਾਂਦੇ ਆ। ਇਹ ਕਹਿੰਦੇ ਦੋ ਨਈਆ ਵਿੱਚ ਸਵਾਰ ਨੇ। ਚਲੋ ਉਹਨੇ ਆਪਣੇ ਢੰਗ ਨਾਲ ਅਰਥ ਕੀਤੇ, ਪਰ ਅਸੀਂ ਦੁਨੀਆ ਦੇ ਅਰਥ ਕਰਾਂਗੇ। ਜਿਸ ਪਲੈਨਟ ਤੇ ਆਪਾਂ ਰਹਿੰਦੇ, ਮੈਂ ਇਹਨੂੰ ਵੀ ਦੁਨੀਆ ਨਹੀਂ ਕਹਿ ਸਕਾਂਗਾ। ਇਹ ਪਲੈਨਟ ਤਾਂ ਇਸ ਤਰ੍ਹਾਂ ਹੈ ਨਿੱਕਾ ਜਿਹਾ। ਪਿਛਲੇ ਦਿਨੀ ਸੈਨ ਫਰਾਂਸਿਸਕੋ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਨੇ ਨਾ ਲੈਕਚਰ ਦੇਣਾ, ਆਪਣੇ ਸਿੰਘ ਸੁਣਨ ਵਾਸਤੇ ਗਏ, ਤੇ ਮੇਰੀ ਰੁਚੀ ਸੀ ਚਲੋ ਵੀ ਜਿਹੜੀ ਗੱਲ ਨਵੀਂ ਮਿਲੇ। ਉਹ ਬੰਦਾ ਸਪੇਸ ਤੇ ਕੰਮ ਕਰ ਰਿਹਾ, ਵਿਗਿਆਨੀ। ਉਹ 2 ਘੰਟੇ ਬੋਲਿਆ, 35 ਸਾਲ ਦੀ ਉਹਦੀ ਉਮਰ ਹੈ ਜੀ। 2 ਘੰਟੇ ਬੋਲਣ ਤੋਂ ਬਾਅਦ ਉਹਨੇ ਇੱਕੋ ਗੱਲ ਕਹੀ, ਕਹਿੰਦਾ ਵੀ ਆਪਣੀ ਈਗੋ ਨੂੰ ਮਾਰ ਲਓ, ਚੰਗੇ ਰਹਿ ਜਾਓਗੇ। ਸ਼ਬਦ ਅਗਲਾ ਕੀ ਵਰਤਿਆ, ਕਹਿੰਦਾ ਜਿਹੜੀ ਸਾਡੀ ਧਰਤੀ ਹੈ ਨਾ, ਕਹਿੰਦਾ ਜਿੰਨੀ ਸਮਝ ਇਹਦੇ ਸਾਨੂੰ ਪਈ ਏ, ਪਰ ਸਾਡੀ ਸਮਝ ਦਾ ਅੰਤ ਨਹੀਂ। ਕਹਿੰਦਾ ਸਾਡੀ ਧਰਤੀ ਦੀ ਹੋਂਦ ਇੰਨੀ ਕੁ ਹੈ ਜਿਵੇਂ ਹਜ਼ਾਰਾਂ ਮੀਲ ਬੀਚ ਉੱਤੇ ਸਮੁੰਦਰ ਦਾ ਕਿਨਾਰਾ, ਹਜ਼ਾਰਾਂ ਮੀਲ ਬੀਚ ਉੱਤੇ ਨਿੱਕਾ ਜਿਹਾ ਰੇਤ ਦਾ ਕਣ ਪਿਆ ਹੋਵੇ। ਚੇਤੇ ਰੱਖਿਓ, ਧਰਤੀ ਦੀ ਹੋਂਦ ਇੱਕ ਰੇਤ ਦੇ ਕਣ ਜਿੰਨੀ ਹੈ। ਇੰਨਾ ਕੁਝ ਰੱਬ ਨੇ ਸਿਰਜਿਆ, ਉਹ ਬੰਦੇ ਖੋਜ ਕਰਕੇ ਗੱਲ ਕਰ ਰਹੇ। ਤੇ ਜਿਹਦੀ ਹੋਂਦ ਸਾਇੰਸ ਦੀ ਨਜ਼ਰ 'ਚ ਰੇਤ ਦਾ ਕਿਣਕਾ ਹੈ, ਅਸੀਂ ਤੇ ਫੁੱਲੇ ਨਹੀਂ ਸਮਾਉਂਦੇ ਪਏ। ਇਸ ਕਿਣਕੇ 'ਚ ਬੈਠੇ ਐਟਮ ਬੰਬ ਬਣੀ ਬੈਠੇ। ਹਜ਼ੂਰ ਨੇ ਤੇ ਸ਼ਬਦ ਵਰਤੇ, ਦੁਨੀਆ ਮੁਕਾਮੇ ਫਾਨੀ। ਇਸ ਦੁਨੀਆ ਦਾ ਅਰਥ ਕੇਵਲ ਪਲੈਨਟ ਨਹੀਂ, ਜੋ ਕੁਝ ਧਰਤੀ ਤੇ ਹੈ, ਜੋ ਕੁਝ ਨਹੀਂ ਵੀ ਦਿਸਦਾ, ਹਰ ਚੀਜ਼ ਨੇ ਇੱਕ ਦਿਨ ਫਨਾ ਹੋ ਜਾਣਾ।